ਨਵੇਂ ਸਾਲ ਅਤੇ ਅਹਿਮਦੀਆ ਸਲਾਨਾ ਜਲਸੇ ਨੂੰ ਮੁੱਖ ਰੱਖਦੇ ਹੋਏ ਕਾਦੀਆਂ ਪੁਲਿਸ ਵੱਲੋਂ ਐਸਐਸਪੀ ਬਟਾਲਾ ਮੈਡਮ ਅਸ਼wini ਗੋਟੇয়াল ਦੀ ਹਦਾਇਤਾਂ ਮੁਤਾਬਕ ਡੀਐਸਪੀ ਰਜੇਸ਼ ਕੱਕੜ ਅਤੇ ਥਾਣਾ ਕਾਦੀਆਂ ਦੇ ਐਸਐਚਓ ਕੁਲਵੰਤ ਸਿੰਘ ਮਾਨ ਦੀ ਰਹਿਨਮਾਈ ਹੇਠ ਫਲੈਗ ਮਾਰਚ ਕੱਢਿਆ ਗਿਆ ਇਹ ਫਲੈਗ ਮਾਰਚ ਥਾਣਾ ਕਾਦੀਆਂ ਤੋਂ ਸ਼ੁਰੂ ਹੋ ਕੇ ਬੁੱਟਰ ਚੌਂਕ ਪਰ ਬਾਕਰ ਚੌਂਕ ਮੇਨ ਬਾਜ਼ਾਰ ਅਹਿਮਦੀਆ ਚੌਂਕ ਤੋਂ ਹੁੰਦੇ ਹੋਏ ਅਹਿਮਦੀਆ ਹੈੱਡਕੁਆਟਰ ਜਾ ਕੇ ਸਮਾਪਤ ਹੋਇਆ ਗਲਬਾਰ ਦੌਰਾਨ ਡੀਐਸਪੀ ਰਜੇਸ਼ ਕੱਕਰ ਨੇ ਕਿਹਾ ਕਿ ਨਵੇਂ ਸਾਲ ਅਤੇ ਅਹਿਮਦੀਆ ਜਮਾਤ ਦੇ ਸਾਲਾਨਾ ਜਲਸਾ ਜੋ ਕਿ 29, 30 ਅਤੇ 31 ਦਸੰਬਰ ਨੂੰ ਹੋਣ ਜਾ ਰਿਹਾ ਹੈ ਉਸ ਨੂੰ ਮੁੱਖ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਨਾਲ ਹੀ ਉਨ੍ਹਾਂ ਨੇ ਨਸ਼ਾ ਵੇਚਣ ਵਾਲਿਆਂ ਅਤੇ ਗੁੰਡਾ ਅਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਜਿਹੇ ਅਸਰਾਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਦੇ ਨਾਲ ਹੀ ਉਨ੍ਹਾਂ ਨੇ ਲੋਕਾਂ ਤੋਂ ਵੀ ਪੁਲਿਸ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ ਉਗਾਲਬਾਦ ਦੌਰਾਨ ਡੀਐਸਪੀ ਰਜੇਸ਼ ਕੱਕਰ ਨੇ ਇਹ ਵੀ ਦੱਸਿਆ ਕਿ ਅਹਿਮਦੀਆ ਜਮਾਤ ਦੇ ਸਲਾਨਾ ਜਲਸਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਗੁਰਦਾਸਪੁਰ ਅਤੇ ਬਟਾਲਾ ਜ਼ਿਲ੍ਹੇ ਤੋਂ ਭਾਰੀ ਪੁਲਿਸ ਫੋਰਸ ਸ਼ਹਿਰ ਕਾਦੀਆਂ ਵਿੱਚ ਲਗਾਈ ਗਈ ਹੈ ਪਾਣੀ ਯੋਗ ਐਸਐਲਪੀ ਸਾਹਿਬ ਬਹਾਦਰ ਬਟਾਲਾ ਦੀਸ਼ ਦੇ ਦੇਸ਼ ਤੇ ਅਸੀਂ ਕਾਦੀਆਂ ਸ਼ਹਿਰ ਵਿੱਚ ਆਉਣ ਵਾਲੇ ਸਲਾਹਨ ਜਲਸਾ ਨੂੰ ਲੈ ਕੇ ਨਮਸਾ ਨੂੰ ਲੈ ਕੇ ਫਲੈਗ ਮਾਰ ਦਿੱਤਾ ਤੇ ਅਸੀਂ ਇਹ ਸਭ ਨੂੰ ਇਹ ਸੰਦੇਸ਼ ਦਿੰਨੇ ਆ ਕਿ ਇਹ ਜੋ ਆਉਣ ਵਾਲੇ ਜਲਸਾ ਬਟ ਅਮਨ ਮਾਨਾ ਮਨਾਇਆ ਜਾਵੇ ਤੇ ਸਾਡੀ ਸਾਰੇ ਸਾਰੇ ਸੰਗਤ ਨੂੰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜੇ ਬੁਦੂ ਪੁਲਿਸ ਪਤਲਾ ਕੋਈ ਨੋਟਿਸ ਹੁੰਦੀ ਹੈ ਉਹ ਸਭ ਤੋਂ ਪਹਿਲਾਂ ਤੁਹਾਨੂੰ ਦੱਸਣ ਤਾਂ ਕਿ ਅਸੀਂ ਉਸ ਨੂੰ ਇਮੀਡੀਟ ਡੈਟ ਕਰ ਸਕੀਏ। ਔਰ ਜਲਸੀ ਵੇਲੇ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਪੁਲਸਾਈ ਹੈ ਸਰ ਦੇਖੋ ਫਿਲਹਾਲ ਨੋਤੀਸ ਨਤੀਤੀ 31 ਜਿਹੜਾ ਉਹਦੇ ਵਿੱਚ ਤੇ ਅਸੀਂ ਡਿਸਟ੍ਰਿਕਟ ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਉਹ ਲੱਗੇ ਜਿਹੜਾ ਤੋਂ ਫੋਰਸ ਆਵੇਗੀ ਉਸ ਤੋਂ ਪਹਿਲਾਂ ਤੇ ਬਾਅਦ ਵਿੱਚ ਆਪਾਂ ਸਭ ਦੀ ਫੋਰਸ ਲਗਾਵਾਂਗੇ। ਅਸੀਂ ਅੱਜ ਫਲੈਗ ਮਾਰਤ ਕੀਤਾ ਤੇ ਲੋਕਾਂ ਚੋਂ ਅਮਨ ਚਾਨ ਤੇ ਸ਼ਾਂਤੀ ਉਹ ਬਹਾਲ ਹੋਏ। ਤੇ ਉਹਨਾਂ ਦੇ ਖੰਡਾ ਨਸ਼ਣ ਕੀ ਤੁਸੀਂ ਸੁਨੇਹਾ ਦੇ ਸਕਦੇ ਹੋ ਉਹਨਾਂ ਨੂੰ ਵ ਸਰੇ ਨਸ਼ੇ ਦੀ ਬਹੁਤ ਜ਼ਿਆਦਾ ਇੱਥੇ ਮੈਂ ਚਲਦੀ ਪਈ ਉਹਦੇ ਬਾਰੇ ਕੀ ਕਹਿਣਾ ਚਾਹਦੇ ਜਿਹੜਾ ਨਸ਼ੇ ਦੀ ਗੱਲ ਹੈਗੀ ਹੈ ਜੇ ਕੋ ਪੀਂਦਾ ਹੈਗਾ ਤਾਂ ਉਹ ਸਾਡੇ ਵਾਸਤੇ ਮਰੀਜ਼ ਆ ਅਸੀਂ ਉਹਨੂੰ ਹਸਪਤਾਲ ਦਾਖਾ ਰਾਵਾਂਗੇ ਜੇ ਕੋ ਜੇ ਉਹ ਕੋਈ ਕਮਾਈ ਖਾਂਦਾ ਜਾਂ ਉਹਨੂੰ ਵੇਚਦਾ ਤਾਂ ਅਸੀਂ ਉਹਨੂੰ ਬਤਾਓ ਮੁਝੇ ਦਿਲ ਭੇਜਾਂਗੇ ਬਸ ਇਸਨੇ ਹਾਂ ਦੇਣਾ ਚਾਹਦੇ ਹਾਂ ਨੂੰ ਇਹ ਨੇਹਾ ਕੇ ਇਹ ਅਮਨ ਮਾਰ ਹੋ ਜਾਵੇ ਤੁਰੰਤੇ ਪੂਰਾ ਸਾਥ ਦੇਣ